ਸਾਬਕਾ MP ਤੇ ਦੂਜੇ ਪਾਸੇ ਅਕਾਲੀ ਲੀਡਰ ਦੇ ਬੇਟੇ ਦੀ ਬੀਤੀ ਰਾਤ ਹਾਦਸੇ ਦੇ ਵਿੱਚ ਜਾਨ ਜਾਂਦੀ ਹੈ ਔਰ ਉਸੇ ਹਾਦਸੇ ਦੀ CCTV video ਸਾਹਮਣੇ ਆਈ ਹੈ। ਕਿਸ ਤਰੀਕੇ ਦੇ ਨਾਲ ਚਾਰ ਗੱਡੀਆਂ ਦੀ ਦੇਰ ਰਾਤ ਜਲੰਧਰ ਦੇ ਵਿੱਚ ਭਿਆਨਕ ਟੱਕਰ ਹੁੰਦੀ ਹੈ ਔਰ ਸੜਕੀ ਹਾਦਸੇ ਦੇ ਵਿੱਚ ਮਹਿੰਦਰ KP ਦੇ ਬੇਟੇ ਦੀ ਜਾਨ ਜਾਂਦੀ ਹੈ ਔਰ ਉਸੇ ਦੌਰਾਨ ਦੀ ਤੁਹਾਨੂੰ CCTV video ਦਿਖਾ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਇਹ ਸੜਕੀ ਹਾਦਸਾ ਵਾਪਰਦਾ ਹੈ। ਤਾਂ ਜਲੰਧਰ ਦੇ ਵਿੱਚ ਦੇਰ ਰਾਤ ਚਾਰ ਗੱਡੀਆਂ ਦੀ ਜੋ ਭਿਆਨਕ ਟੱਕਰ ਹੋਈ ਸੀ, ਉਸੇ ਦੇ ਵਿੱਚ ਸਾਬਕਾ ਸੰਸਦ ਮੈਂਬਰ ਅਤੇ ਸੀਨੀਅਰ ਅਕਾਲੀ ਨੇਤਾ ਮਹਿੰਦਰ ਸਿੰਘ KP ਦੇ ਇਕਲੌਤੇ ਪੁੱਤਰ ਰਿਚੀ KP ਦੀ ਮੌਤ ਹੋ ਗਈ ਹੈ। ਜਾਣਕਾਰੀ ਮੁਤਾਬਿਕ ਉਹਨਾਂ ਦੀ ਉਮਰ ਹਲੇ 36 ਸਾਲ ਦੀ ਸੀ। ਤਾਂ ਇਸ ਤੋਂ ਇਲਾਵਾ ਦੋ ਹੋਰ ਕਾਰ ਸਵਾਰਾਂ ਨੂੰ ਵੀ ਗੰਭੀਰ ਸੱਟਾਂ ਇਸ ਹਾਦਸੇ ਦੇ ਵਿੱਚ ਲੱਗਦੀਆਂ ਨੇ। ਹਾਦਸਾ ਸ਼ਹਿਰ ਦੇ ਪੌਸ਼ ਇਲਾਕੇ ਮਾਡਲ ਟਾਊਨ ਦੇ ਮਾਤਾ ਰਾਣੀ ਚੌਂਕ ਦੀ ਦੱਸੀ ਜਾ ਰਹੀ ਹੈ, ਜਿੱਥੇ ਘਟਨਾ ਵਾਪਰਦੀ ਹੈ। ਘਟਨਾ ਵੇਲੇ ਮਹਿੰਦਰ ਸਿੰਘ KP ਆਪਣੇ ਘਰ ਦੇ ਵਿੱਚ ਮੌਜੂਦ ਸਨ। ਜਾਣਕਾਰੀ ਇਹ ਵੀ ਆਈ ਹੈ ਕਿ ਰਿਚੀ ਜਿਹੜਾ ਮਾਡਲ ਟਾਊਨ ਦੇ ਮਾਤਾ ਰਾਣੀ ਚੌਂਕ ਦੇ ਨੇੜੇ ਆਪਣੀ ਫੋਰਚੂਨਰ ਗੱਡੀ ਦੇ ਵਿੱਚ ਜਾ ਰਹੇ ਸੀ ਔਰ ਰਿਚੀ ਦੀ ਗਰਦਨ ਦਾ ਮਣਕਾ ਇਸ ਹਾਦਸੇ ਦੇ ਵਿੱਚ ਟੁੱਟ ਜਾਂਦਾ ਹੈ। ਸਿਰ ਤੇ ਹੋਰ ਸਰੀਰਕ ਸੱਟਾਂ ਵੀ ਲੱਗਦੀਆਂ ਨੇ, ਜਿਸ ਦੇ ਨਾਲ ਉਸ ਦੀ ਮੌਤ ਹੋ ਜਾਂਦੀ ਹੈ। ਤਾਂ ਹਾਦਸੇ ਤੋਂ ਬਾਅਦ ਕਰੇਟਾ ਕਾਰ ਚਲਾਉਣ ਵਾਲਾ ਡਰਾਈਵਰ ਮੌਕੇ ਤੋਂ ਗੱਡੀ ਸਮੇਤ ਫਰਾਰ ਹੋ ਜਾਂਦਾ ਹੈ ਔਰ ਪੁਲਿਸ ਉਸ ਦੀ ਫਿਲਹਾਲ ਤਲਾਸ਼ ਕਰ ਰਹੀ ਹੈ। ਤਾਂ ਇਸ ਹਾਦਸੇ ਦੀ ਇੱਕ CCTV footage ਤੁਹਾਨੂੰ ਦਿਖਾ ਰਹੇ ਹਾਂ, ਜਿਸ ਦੇ ਵਿੱਚ ਪੂਰੀ ਘਟਨਾ ਸਾਫ਼ ਨਜ਼ਰ ਆਉਂਦੀ ਹੈ। ਤਕਰੀਬਨ 11 ਵਜੇ ਦੀ ਘਟਨਾ ਦੱਸੀ ਜਾ ਰਹੀ ਹੈ। ਤੇਜ਼ ਰਫ਼ਤਾਰ ਕਰੇਟਾ ਨੇ ਫੋਰਚੂਨਰ ਨੂੰ ਸਾਹਮਣੇ ਤੋਂ ਟੱਕਰ ਮਾਰੀ ਔਰ ਮਹਿੰਦਰ ਸਿੰਘ KP ਦੇ ਰਿਸ਼ਤੇਦਾਰ ਅਮਰੀਤ ਸਿੰਘ ਨੇ ਇਹ ਵੀ ਦੱਸਿਆ ਹੈ ਕਿ ਜੋ CCTV ਬਾਹਰ ਆਂਦੀ ਹੈ ਤਾਂ ਉਹਦੇ ਵਿੱਚ ਕਿੱਦਾਂ ਇਹ ਪੂਰੀ ਘਟਨਾ ਵਾਪਰਦੀ ਹੈ, ਉਹ ਸਬੂਤ ਪੇਸ਼ ਕਰਦੀ ਹੈ। ਤਾਂ ਰਿਚੀ KP ਜਿਹੜੇ ਨੇ ਉਹ ਫੋਰਚੂਨਰ ਦੇ ਵਿੱਚ ਸਵਾਰ ਸਨ ਔਰ ਉਹਨਾਂ ਦੀ ਗੱਡੀ ਸਲੋ ਹੀ ਜਾ ਰਹੀ ਸੀ, ਪਰ ਸਾਹਮਣੋਂ ਜਿਹੜੀ ਕਰੇਟਾ ਕਾਰ ਆਂਦੀ ਹੈ ਔਰ ਉਹ ਓਵਰ ਸਪੀਡ ਦੇ ਕਰਕੇ ਹਾਦਸਾ ਦੱਸਿਆ ਜਾ ਰਿਹਾ ਹੁੰਦੀ ਹੈ ਔਰ ਜਦੋਂ ਉਸ ਦੀ ਗੱਡੀ ਡਬ ਸ਼ਾਟ ਕੈਫੇ ਦੇ ਨੇੜੇ ਪਹੁੰਚਦੀ ਹੈ ਤਾਂ ਕਰੇਟਾ ਦੇ ਸਾਹਮਣੇ ਆ ਕੇ ਉਸ ਨੂੰ ਟੱਕਰ ਮਾਰਦੇ ਹੈ, ਜਿਸ ਦੇ ਕਰਕੇ ਦੋਵੇਂ ਗੱਡੀਆਂ ਦੇ ਵਿੱਚ ਭਿਆਨਕ ਟੱਕਰ ਹੁੰਦੀ ਹੈ। ਤਾਂ ਮੌਕੇ ਦੇ ਉੱਤੇ ਗੰਭੀਰ ਸੱਟਾਂ KP ਦੇ ਪੁੱਤਰ ਨੂੰ ਲੱਗਦੀਆਂ ਨੇ ਔਰ ਉਹਨਾਂ ਨੂੰ ਹਸਪਤਾਲ ਵੀ ਲਿਜਾਇਆ ਜਾਂਦਾ ਹੈ, ਪਰ ਉੱਥੇ ਡਾਕਟਰਾਂ ਦੇ ਵੱਲੋਂ ਉਹਨਾਂ ਨੂੰ ਮ੍ਰਿਤ ਘੋਸ਼ਿਤ ਕੀਤਾ ਜਾਂਦਾ। ਔਰ ਇਸ ਦੌਰਾਨ ਗਲੀ ਦੇ ਵਿੱਚ ਹੋਰ ਵੀ ਇੱਕ ਗੱਡੀ ਖੜੀ ਹੋਈ ਸੀ, ਕਰੇਟਾ, ਫੋਰਚੂਨਰ ਔਰ ਗ੍ਰੈਂਡ ਵਿਟਾਰਾ, ਜਿਸ ਦੇ ਨਾਲ ਟੱਕਰ ਵੀ ਹੁੰਦੀ ਹੈ ਔਰ ਤੁਸੀਂ ਦੇਖ ਸਕਦੇ ਹੋ CCTV ਦੇ ਵਿੱਚ ਕਿ ਦੋਵਾਂ ਦੇ ਵਿੱਚ ਕਿਵੇਂ ਟੱਕਰ ਹੋਈ ਹੈ। ਤਾਂ ਦੱਸਿਆ ਜਾ ਰਿਹਾ ਹੈ ਕਿ ਬੀਤੀ ਰਾਤ ਜਲੰਧਰ ਦੇ ਵਿੱਚ ਇਹ ਚਾਰ ਗੱਡੀਆਂ ਦੀ ਟੱਕਰ ਹੋਈ, ਜਿਹਦੇ ਵਿੱਚ ਸਾਬਕਾ ਸੰਸਦ ਮੈਂਬਰ ਔਰ ਸੀਨੀਅਰ ਅਕਾਲੀ ਨੇਤਾ ਮਹਿੰਦਰ ਸਿੰਘ KP ਦੇ ਇਕਲੌਤੇ ਬੇਟੇ ਦੀ ਮੌਤ ਹੋ ਗਈ ਹੈ।
10, 10:30 ਦਾ ਟਾਈਮ ਹੋਣਾ, ਹੱਦ 11 ਹੋ ਸਕਦਾ। ਚੌਰਾਹਾ ਹੈਗਾ, ਚੌਂਕ ਹੈਗਾ, ਚੌਂਕ ਤੋਂ ਚਾਰੋਂ ਪਾਸੇ ਹੈਗੀਆਂ ਜਿਹੜੀਆਂ ਗੱਡੀਆਂ ਆਉਂਦੀਆਂ ਹੈਗੀਆਂ। ਔਰ ਰਾਤ ਜਿਹੜੀ ਇੱਕ ਗੱਡੀ ਇੱਧਰੋਂ ਆ ਰਹੀ ਸੀ ਲੈਫਟ ਤੋਂ, ਇੱਕ ਤੋਂ ਰਾਈਟ ਤੋਂ ਆ ਰਹੀ ਸੀ, ਇੱਕ ਗਲੀ ਚੋਂ ਨਿਕਲ ਰਹੀ ਸੀ, ਇਹਨਾਂ ਵਿੱਚੋਂ ਗੱਡੀਆਂ ਵੱਜੀਆਂ। ਇੱਕ ਗੱਡੀ ਜਾ ਕੇ ਸਾਹਮਣੇ ਉਹ ਹੈਗਾ ਆ, ਉੱਥੇ ਵੱਜੀ ਜਾ ਕੇ। ਨਾਲ ਉਹਨਾਂ ਦੀ ਫੈਮਿਲੀ ਸੀ, ਉਹਨਾਂ ਦੀ ਵਾਈਫ ਸੀ, ਬੇਟੀ ਸੀ ਔਰ ਉਹ ਆਪ ਸੀਗੇ, ਉਹ ਚਲਾ ਰਹੇ ਗੱਡੀ। ਇੱਧਰ KP ਸਾਹਿਬ ਦੇ ਬੇਟੇ ਸੀਗੇ, ਉਹਨਾਂ ਦੀ ਸੀਗੀ ਤੇ ਐਕਸੀਡੈਂਟ ਹੋਇਆ। ਬੜਾ ਦੁੱਖ ਹੈਗੀ ਗੱਲ। ਔਰ ਇਹਨਾਂ ਵਿੱਚੋਂ ਜਿਹੜਾ KP ਸਾਹਿਬ ਦਾ ਬੇਟਾ, ਉਹਨਾਂ ਦੀ ਡੈਥ ਹੋ ਚੁੱਕੀ ਆ। ਜਿਹੜੇ ਬਾਕੀ ਬੰਦੇ ਆ, ਉਹ ਦਾਖਲ ਆ ਸਾਡੇ ਕੋਲ।
ਸਰ, ਪਤਾ ਲੱਗਿਆ ਕਿਸ ਦੀ ਗਲਤੀ ਹੈ, ਕਿਸ ਦੇ ਕਿੱਧਰੋਂ ਕਾਰ?
ਗਲਤੀ ਹੁਣ ਸੀਸੀ ਕੈਮਰੇ ਲੱਗੇ, ਆ ਕੇ ਦੇਖਾਂਗੇ ਅਸੀਂ, ਚੈੱਕ ਕਰਕੇ ਜਿਹਦੇ ਤੇ ਵੀ ਬਣਦੀ ਕਾਰਵਾਈ ਹੋਊਗੀ, ਉਹ ਕੀਤੀ ਜਾਊਗੀ।
ਐਕਸੀਡੈਂਟ ਟੋਟਲ ਕਿੰਨੀਆਂ ਗੱਡੀਆਂ ਇੰਜਰਡ?
ਚਾਰ ਗੱਡੀਆਂ ਸਾਨੂੰ ਜੋ ਹੁਣ ਦੀ ਇਸ ਵੇਲੇ ਅਸੀਂ ਚਾਰ ਗੱਡੀਆਂ ਰਾਉਂਡ ਅਪ ਕਰ ਲਈਆਂ ਹੈਗੀਆਂ। ਤਿੰਨ ਤਾਂ ਇੱਥੇ ਹੀ ਖੜੀਆਂ, ਇੱਕ ਜਿਹੜੀ ਗੱਡੀ ਵਿੱਚੋਂ ਨਿਕਲ ਕੇ ਗਈ ਸੀ, ਉਹ ਵੀ ਰਾਉਂਡ ਅਪ ਕਰ ਲਈ ਅਸੀਂ ਗੱਡੀ ਚਾਰ।
ਤੇ ਇੰਜਰਡ ਕਿੰਨੇ ਕੁ ਟੋਟਲ ਹੋਏ?
ਇੰਜਰਡ ਆਦਮੀ ਤੇ ਵੀ ਇੰਜਰਡ ਆ ਹੁਣ ਤੇ KP ਦੀ ਬੇਟੇ ਦੀ ਡੈਥ ਹੋ ਚੁੱਕੀ ਆ। ਠੀਕ ਹੈ ਜੀ, ਬਾਕੀ
ਜਿਹੜੀ ਗੱਡੀ ਤੁਸੀਂ ਚੌਥੀ ਕਹਿ ਰਹੇ ਹੋ, ਉਹਦੇ ਚ ਵੀ ਕੋਈ ਇੰਜਰਡ ਹੋਇਆ ਜਾਂ ਉਹ?
ਨਹੀਂ, ਉਹਨਾਂ ਚ ਇੰਜਰਡ ਨਹੀਂ ਹੋਇਆ ਕੋਈ ਵੀ। ਨਾ ਸਾਡੇ ਕੋਲ ਹਸਪੀਟਲ ਤੋਂ ਕੋਈ ਇਨਫੋਰਮੇਸ਼ਨ ਆਈ ਆ, ਨਾ ਹੁਣ ਆਈ ਆ। ਗੱਡੀ ਅਸੀਂ ਉਹ ਵੀ ਰਾਉਂਡ ਅਪ ਕਰ ਲਈ, SHO model town ਨੇ।
ਸਾਰੀ ਗੱਡੀਆਂ ਲੋਕਲ?
ਹਾਂ, ਲੋਕਲੀ ਆ ਗੱਡੀਆਂ ਸਾਰੀਆਂ ਲੋਕਲੀ ਆ। ਬਾਕੀ ਵੈਰੀਫਾਈ ਕਰ ਰਹੇ ਸਾਰਾ ਅਸੀਂ।
ਕਿਸੇ ਦੀ ਗਲਤੀ ਵਗੈਰਾ ਤਾਂ ਸਾਹਮਣੇ ਹੈ?
ਗਲਤੀ ਦੇਖਦੇ, ਕੈਮਰੇ, ਸੀਸੀ ਕੈਮਰੇ ਚੈੱਕ ਕਰਦੇ ਆ ਸਾਰੇ, ਜਿਹਦੀ ਗਲਤੀ ਹੋਊਗੀ ਅਸੀਂ ਕਾਰਵਾਈ ਕਰਾਂਗੇ।
CCTV? ਹੁਣ ਤੱਕ ਕੋਈ ਰਾਉਂਡ ਅਪ ਵਗੈਰਾ?
ਨਹੀਂ, ਹਜੇ ਤੱਕ ਤਾਂ ਜਿਹੜੇ ਵੀ ਜਿਨ੍ਹਾਂ ਦਾ ਐਕਸੀਡੈਂਟ ਹੈ, ਹਸਪੀਟਲ ਦਾਖਲ ਆ। KPS ਜਿਹੜੇ ਹੈਗੇ, ਉਹਨਾਂ ਦਾ ਬੇਟਾ ਵੀ ਹਸਪੀਟਲ ਆ। ਬਾਕੀ ਪੋਸਟਮਾਰਟਮ ਰਿਪੋਰਟ ਤੇ ਦੇਖਾਂ ਕੀ ਲਿਖਦਾ।